ਗੱਲ ਤਾਂ ਕੰਮੀ ਖਤਮ ਹੋ ਗਈ ਕੋਈ ਕੋ ਬਚਾਣਾ ਸਿਰ ਆਪਣੇ ਉਹ ਵੀ ਖੋਲਿਆ ਇੰਗਲੈਂਡ 'ਚ ਮੇਰਾ ਪੁੱਤ ਪੜਨੋਂ ਆਸ ਤੇ ਗਿਆ ਦਾ ਤਿੰਨ ਸਾਦੀ ਸਟੱਡੀ ਅਜੇ 4 ਮਹੀਨੇ ਨਹੀਂ ਹੋਏ ਮੇਰੇ ਪੁੱਤ ਨੂੰ ਤੇ 3 ਮਹੀਨੇ ਚੌਥਾ ਮਹੀਨਾ ਦਾ ਜਾ ਮੇਰੇ ਪੁੱਤ ਨੂੰ ਮੇਰਾ ਪੁੱਤ ਘਰੋਂ ਬਰਾ ਖੁਸ ਗਿਆ ਮੇਰਾ ਪੁੱਤ ਗੱਡੀ 'ਚ ਬਹਿ ਕੇ ਜਾਂਦੇ ਕਿ ਮੇਰਾ ਪੁੱਤ ਦਾ ਐਕਸੀਡੈਂਟ ਹੋ ਗਿਆ ਦਾ ਫੇਰ ਹੋ ਗਏ ਮੇਰੇ ਕੋਲ ਮੇਰਾ ਪੁੱਤ ਘਰ ਉੱਪਰ ਜਾਵੇ ਹੂੰ ਤੇ ਉਹ ਇੰਗਲੈਂਡ ਦੇ ਵਿੱਚ ਐਕਸੀਡੈਂਟ ਦੇ ਨਾਲ ਵੀ ਡੈਥ ਹੋ ਗਈ ਹੈ ਹੂੰ ਸਰਕਾਰ ਕਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਜੀ ਸਾਡੇ ਬੇਟੇ ਦੀ ਡੈੱਡ ਬੋੜੀ ਨੂੰ ਪਿੰਡ ਭਜਾਇਆ ਜਾਵੇ ਹੋਏ ਬਰਦਏ ਦਰਿਆ ਤੋਂ ਬਾਹਰ ਹੋਈਏ ਜੋ ਪਰਿਵਾਰ ਹੈ ਆਪਣਾ ਹੂੰ ਕੋਈ ਦੂਸਰਾ ਪਰਿਵਾਰ ਨਹੀਂਗਾ ਪਰ ਮੈਂ ਕੀ ਕਿ ਦੱਸਾਂ ਪਰਿਵਾਰ ਮੈਂ ਕਰਦਾ ਕੰਮ ਨਹੀਂ ਖਤਮ ਹੋਵੇ ਉਹ ਕੋ ਬਚਾਣਾ ਬਹੁਤ ਪਰ ਹੈ ਸਰ ਆਪਣੇ ਉਹ ਵੀ ਖੋਲਿਆ ਸੱਜ ਤੰਗੀ ਬਣਾਉਣੇ ਨਹੀਂ ਅਬ ਕੀ ਇਹ ਉਹ ਦੱਸਣ ਨਹੀਂ ਦੇ ਕਰ ਸਕ ਤੇ ਕੁਝ ਗੱਲ ਕਰਨ ਵਾਲੀ ਨਹੀਂ ਜੀ ਮੈਂ ਕੀ ਕਹਿ ਸਕਦਾ ਮੈਂ ਬਿਆਨ ਹੀ ਨਹੀਂ ਕੋਈ ਨਾ ਬਾਰੇ ਕਰ ਸਕਦਾ ਸਭ ਇਹ ਹੋ ਜਾਂਦੇ ਹੈ ਕਿ ਪਰਿਵਾਰ ਸਿਆਜ ਤੱਕ ਦੇ ਮੈਂ ਕੁਤੇ ਨੂੰ ਨਹੀਂ ਨਾ ਰਹਿ ਸਮਾਹਕ ਨੂੰ ਪਤਾ ਨਹੀਂ ਕੀ ਚੰਗਾ ਲੱਗਾ ਜਿਆਦਾ ਘਰੀ ਬਰਬਾਦ ਹੋ ਗਿਆ ਮਸ ਉਹ ਬਚਾ ਉਹ ਬਚਾ ਨਾ ਕੋਰ ਸ਼ਹਿਰ ਤੇ ਬਿਚ ਤੇ ਕੀ ਕਰਨੇ ਨੇ ਕੋਠੇ ਜਿਆਦਾ ਤਾਂ ਕੀ ਕਰਨੀਏ ਨਾ ਸਦੀ ਜਿਆਦਾ ਤਾਂ ਉਹ ਨੇ ਮੇਰਾ ਨਾ ਪੈਸੇ ਨਾਲ ਗੱਲਾਂ ਕਰਨੀਏ ਜਾਂ ਕੋਠੇ ਨਾਲ ਗੱਲਾਂ ਕਰਨੀਏ ਮੈਂ ਕਿਸੇ ਦਾ ਚਾਚਾ ਆ ਮੈਂ ਸਰਕਾਰ ਪੰਜਾਬ ਸਰਕਾਰ ਕੋ ਵੀ ਆਹੋਂ ਮੰਗ ਕਰਨਾ ਸੈਂਟਰ ਗਵਰਨਮੈਂਟ ਕੋ ਵੀ ਆਹੋਂ ਮੰਗ ਕਰਨਾ ਪੰਚ ਕਰਨਾ ਮੇਰਾ ਪੁੱਤ ਘਰ ਆ ਜੇ ਮੇਰਾ ਪੁੱਤ ਐਕਸੀਡੈਂਟ ਹੋ ਗਿਆ ਦਾ ਡੈਥ ਹੋ ਗਰੀ ਮੇਰੇ ਕੋਲ ਮੇਰਾ ਪੁੱਤ ਘਰ ਉੱਪਰ ਜਾਵੇ ਅਹੀਂ ਤੇ ਇਹੋ ਹੱਥ ਜੋੜਨੇ ਪਰਮਾਥਾ। ਇੰਗਲੈਂਡ 'ਚ ਮੇਰਾ ਪੁੱਤ ਪੜਨ ਵਾਸਤੇ ਗਿਆ ਦਾ। ਤਿੰਨ ਸਾਦੀ ਸਟੱਡੀ। ਅਜੇ 4 ਮਹੀਨੇ ਨਹੀਂ ਹੋਏ ਮੇਰੇ ਪੁੱਤ ਨੂੰ ਤੇ 3 ਮਹੀਨੇ ਚੌਥਾ ਮਹੀਨਾ ਲੱਜਾ ਮੇਰੇ ਪੁੱਤ ਨੂੰ। ਮੇਰਾ ਪੁੱਤ ਘਰੋਂ ਮੜਾ ਖੋਸ ਗਿਆ। ਮੇਰਾ ਪੁੱਤ ਗੱਡੀ 'ਚ ਬੈਠ ਕੇ ਜਾਂਦੇ ਸੀ ਕਿਰੇ। ਐਕਸੀਡੈਂਟ ਹੋ ਗਿਆ। ਪਤਾ ਨਹੀਂ ਮੇਚ ਹੋਰ ਕੌਣ-ਕੌਣ। ਹੋਰ ਕ੍ਰਿਸ਼ਮਦੀ ਮੰਮੀ ਐ ਇੱਕ। ਡੈਡੀ ਉਹਦਾ ਤਾਂ 2008 'ਚ ਪੂਰਾ ਹੋ ਗਿਆ ਦਾ। ਤੇ ਦੋ ਬੇਟੀਆਂ ਹੁੰਦੀਆਂ। ਦੋ ਭੈਣਾਂ ਨੇ ਬਸ ਉਹਨਾਂ ਨੂੰ ਵਿਆਹ ਨੇ ਵੱਡੀਆਂ ਹੋਈਆਂ ਵਿਆਹ ਮੈਂ ਉਹਨੂੰ ਕਿਹਾ ਹੀ ਸਾਬਿਆ ਮੈਂ ਕੁੜੀ ਨੂੰ ਮੰਗ ਲਣੇ ਆ ਕਹਿੰਦਾ ਮੰਗ ਚਾਚਾ ਮੈਂ ਛੁੱਟੀ ਲੈ ਕੇ ਆ ਜਾਂਗਾ ਤੁਸੀਂ ਇੱਕ ਸਾਲ ਨਾ ਪਾਲਿਓ ਤੇ ਮੈਂ ਛੁੱਟੀ ਲੈ ਕੇ ਆ ਜਾਂਦਾ ਮੈਂ ਚਾ ਠੀਕ ਹੈ ਮੇਰੀ ਭਰਾਈ ਵੀ ਦੋ ਸਾਲ ਦੀ ਹੋਈ ਨਹੀਂ ਫਿਰ ਦੇ ਸਾਲ ਦੀ ਵੀ ਛੁੱਟੀ ਮਰ ਜੇ ਕਿ ਨਾ ਆ ਜਾ ਮੈਂ ਚਾ ਠੀਕ ਹੈ ਪੁੱਤ ਅਸੀਂ ਮੰਗ ਲਣੇ ਆ ਰਿਸ਼ਤਾ ਲੱਭ ਕੇ ਦੇ ਅਸੀਂ ਲੱਗਾ ਰਿਸ਼ਤਾ ਲੱਭਿਆ ਆ ਅਸੀਂ ਬੁੱਕ ਵੀ ਕੀਤਾ ਹੋਟਲ ਐਂਗੇਜਮੈਂਟ ਵਾਸਤੇ ਉਹਦੇ ਪਾਣਾਏ ਬਤ ਗਿਆ ਸਾਡੇ ਨਾਲ ਸਾਡੇ سارے ਕੰਮ ਇੱਥੇ ਧੂਰੇ ਰਹਿ ਗਏ ਪਰ ਮਾਰਮਾ ਗਾੜੀ ਇਹਨਾਂ ਦੀ ਗਾੜੀ ਪੰਜਾਬ ਸਰਕਾਰ ਗਾੜੀ ਸੈਂਟਰ ਗਵਰਨਮੈਂਟ ਗਾੜੀ ਇਹੋ ਦਾਸ ਕਰਾਂਗੇ ਵੀ ਸਾਡਾ ਪੁੱਤ ਘਰ ਪਹਚਾ ਦੋ ਆਹੀ ਦੇ ਭਰੇ ਆਹੀ ਆਹੀ ਕਾਹੀ ਜੋਗੇ ਨਹੀਂ ਬ੍ਰਿੰਦਰ ਕੁਮਾਰ ਆ ਮੈਂ ਉਹਦਾ ਬ੍ਰਦਰ ਆ ਵੱਡਾ ਜੀ ਬਹੁਤ ਪਿਆਰੀ ਜੀ ਉਹਦੇ ਨਾਲ ਸਾਡਾ ਤੇ ਉਹ ਇੰਗਲੈਂਡ ਦੇ ਵਿੱਚ ਐਕਸੀਡੈਂਟ ਦੇ ਨਾਲ ਉਹਦੀ ਡੈਥ ਹੋ ਗਈ ਆ ਹਮ ਹੁਣ ਸਰਕਾਰ ਗਾੜੀ ਹੱਥ ਜੋੜ ਕੇ ਇਹੀ ਬੇਨਤੀ ਆ ਜੀ ਸਾਡੇ ਬੇਟੇ ਦੀ ਡੈੱਡ ਬੋਡੀ ਨੂੰ ਪਿੰਡ ਪਹਚਾਇਆ ਜਾਵੇ ਜਿਹੰਦੀ ਵਾਰੀ ਦਾ ਤਾਂ ਹੀ ਫੇਸ ਦੇਖ ਲਈ ਵਿਚਾਰੇ ਦਾ ਕਿਉਂਕਿ ਇਦਾਂ ਦੇ ਪਰਵਾਹ ਦਾ ਬਹੁਤ ਬੜਾ ਹਾਲ ਆ ਜੀ ਇਦਾਂ ਜੇ ਸਰਕਾਰ ਗਰੀ ਹੱਥ ਜੋੜ ਕੇ ਹੀ ਬੇਨਤੀ ਆ ਕਿ ਇਹ ਤਰ੍ਹਾਂ ਕਰਕੇ ਡੇ ਬ੍ਰਦਰ ਦੀ ਡੈਡ ਬੁੜੀ ਨੂੰ ਪੇਲ ਭੇਜਿਆ ਜਾਵੇ